ਸਿੱਧੂ ਦੇ ਫੈਨਸ ਦੀ ਉਡੀਕ ਹੋਈ ਖਤਮ ਤੇ ਹੋ ਗਿਆ ਰਿਲੀਜ਼ 410 ਗਾਣਾ। ਵੇਟਿੰਗ ਦੇ ਵਿੱਚ ਬੈਠੇ ਸੀ ਲੱਖ ਤੋਂ ਉੱਪਰ ਬੰਦੇ ਤੇ ਆ ਗਏ ਕਮੈਂਟ ਸੈਕਸ਼ਨ ਦੇ ਵਿੱਚ ਵੱਖਰੇ ਕਮੈਂਟ, ਕਹਿੰਦੇ ਸਿੱਧੂ is back. Sidhu ਮੂਸੇਵਾਲੇ ਦਾ ਨਵਾਂ ਗੀਤ ਆਇਆ ਜਿਸ ਦੀ ਉਡੀਕ ਲਗਾਤਾਰ ਸਿੱਧੂ ਦੇ ਫੈਨ ਕਰ ਰਹੇ ਸੀ। ਪਹਿਲਾਂ ਤਾਂ ਚਲਦੀ ਚਲਦੀ ਵੀਡੀਓ ਦੋਸਤੋ ਦੱਬ ਕੇ ਸ਼ੇਅਰ ਕਰਿਓ, ਕਮੈਂਟਾਂ ਦੇ ਵਿੱਚ ਜਸਟਿਸ ਫਾਰ ਸਿੱਧੂ ਮੂਸੇਵਾਲਾ ਜ਼ਰੂਰ ਲਿਖ ਦਿਓ। ਸਿੱਧੂ ਮੂਸੇਵਾਲੇ ਨੇ ਆਪਣੇ ਗੀਤ ਦੇ ਜ਼ਰੀਏ ਕਈਆਂ ਦੇ ਚਪੇੜਾਂ ਵੀ ਮਾਰਤੀਆਂ ਤੇ ਕਈਆਂ ਨੂੰ ਕੁਝ ਜਵਾਬ ਵੀ ਦਿੱਤਾ। ਅੱਜ ਕਈਆਂ ਨੂੰ ਨੀਂਦ ਵੀ ਨਹੀਂ ਆਉਣੀ ਕਿਉਂਕਿ ਸਿੱਧੂ ਮੂਸੇਵਾਲਾ ਸਿਵਿਆਂ ਚੋਂ ਧੱਕ ਪਾ ਰਿਹਾ ਝੋਟਾ। ਅੱਜ ਆਪਣੀ ਗੱਲਾਂ ਦੇ ਫੇਰ ਬਿਆਨ ਦੇ ਗਿਆ। ਲਿਖਦਾ ਕੀ ਹੈ ਸਿੱਧੂ ਮੂਸੇਵਾਲਾ? 410 ਬੀ ਟਾਊਨ ਗੱਡੀ ਹੌਲੀ ਹੌਲੀ ਜਾਵੇ, ਚੋਬਰ ਪਲਾਜੇ ਵਿੱਚ ਗੇੜੀ ਕੱਢੀ ਜਾਵੇ, ਰਿੰਗ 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 ਉੱਤੋਂ ਫੋਨ ਵੱਜੀ ਜਾਵੇ, ਫੋਨ ਤੇ ਟੋਰਾਂਟੋ ਵਾਲੀ ਨੱਡੀ ਸੱਦੀ ਜਾਵੇ, ਲਾਲ ਲਾਲ ਅੱਖਾਂ ਵਾਲਾ ਘੇਰਾ ਹੋਈ ਜਾਂਦਾ, ਜਿਵੇਂ ਜਿਵੇਂ ਅੰਬਰਾਂ ਤੇ ਹਨੇਰਾ ਹੋਈ ਜਾਂਦਾ। ਸਿੱਧੂ ਮੂਸੇਵਾਲੇ ਦੀਆਂ ਲਾਈਨਾਂ ਜਿਹੜੀਆਂ ਨੇ ਉਹ ਸਮਝ ਤੋਂ ਬਾਹਰ ਹੋ ਜਾਂਦੀਆਂ ਨੇ ਤੇ ਕੁਝ ਲੋਕਾਂ ਦੇ ਤਾਂ ਮਿਰਚਾਂ ਹੀ ਲੜ ਗਈਆਂ ਹੋਣੀਆਂ। ਸਿੱਧੂ ਨੇ ਹੋਰ ਕੀ ਲਿਖਿਆ? ਚੋਬਰ ਦੀ ਕੱਲੀ ਕੱਲੀ ਬੁੜਕਦੀ ਨਾੜ, ਲੋਕਾਂ ਭਾਦੇ ਹੁਣ ਤਾਂ ਸਵੇਰਾ ਹੋਈ ਜਾਂਦਾ। ਡਿੱਗੀ 'ਚ ਡਰਾਕੋ ਆ ਤੇ ਧੌਣ ਵਿੱਚ ਕੀਲਾ, ਬਰੈਂਪਟਨ ਵਿਗੜੇ ਹੋਏ ਜੱਟਾਂ ਦਾ ਆ ਕਿੱਲਾ। ਤੇ ਆਹ ਦੇਖੋ ਤੁਸੀਂ, ਗੀਤਾਂ ਦੇ ਵਿੱਚ ਲਾਈਨਾਂ ਵੱਖਰੀਆਂ ਹੀ ਹੁੰਦੀਆਂ ਨੇ। ਸਿੱਧੂ ਮੂਸੇਵਾਲਾ ਜਦੋਂ ਲਿਖਦਾ ਹੈ ਤਾਂ ਕਈਆਂ ਦੀ ਸਮਝ ਤੋਂ ਬਾਹਰ ਹੋ ਜਾਂਦਾ। ਜਿਵੇਂ ਸਿੱਧੂ ਕਹਿੰਦਾ ਹੁੰਦਾ ਸੀ ਕਿ ਗੱਲਾਂ ਉੱਚੀਆਂ ਨੇ ਤੇਰੇ ਯਾਰ ਦੀਆਂ, ਤਾਂ ਉਹੀ ਗੱਲ ਹੋਈ ਹੈ ਕਿ ਸਿੱਧੂ ਮੂਸੇਵਾਲੇ ਦਾ ਜਦੋਂ ਨਵਾਂ ਗੀਤ ਆਇਆ ਤਾਂ ਲੋਕਾਂ ਨੇ ਵੀ ਝੜੀ ਲਾਤੀ ਦੇਖਣ ਵਾਲੀ। ਸਿੱਧੂ ਦੇ ਪਿਤਾ ਨੇ ਸਟੋਰੀ ਸਾਂਝੀ ਕੀਤੀ ਤੇ ਸਨੀ ਮਾਲਟਨ ਨੇ ਵੀ ਲਿਖਿਆ ਸੀ ਕਿ 4:10 ਜਿਹੜਾ ਗੀਤ ਆ ਉਹ 5 ਵਜੇ ਰਿਲੀਜ਼ ਹੋ ਜਾਣਾ ਤੇ 5 ਵਜੇ ਸਹੀ ਵੇਟਿੰਗ 'ਚ ਲੱਖ ਬੰਦਾ ਬੈਠਾ ਸੀ ਤੇ 1 ਲੱਖ ਬੰਦਾ ਉਡੀਕ ਕਰ ਰਿਹਾ ਸੀ ਕਿ ਸਿੱਧੂ ਮੂਸੇਵਾਲੇ ਦਾ ਗੀਤ ਕਦੋਂ ਆਏਗਾ ਤੇ ਕਦੋਂ ਉਸ ਗੀਤ ਨੂੰ ਸੁਣਨ ਦੀ ਜਿਹੜੀ ਉਡੀਕ ਸੀ ਉਹ ਖਤਮ ਹੋਵੇਗੀ। ਸਿੱਧੂ ਮੂਸੇਵਾਲੇ ਦੇ ਫੈਨਸ ਨੂੰ ਗੀਤ ਕਿਵੇਂ ਲੱਗਿਆ ਉਹ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ। ਤੇ ਸੰਨੀ ਮਾਲਟਨ ਨੇ ਜਿਹੜਾ ਗੀਤ ਅੱਜ ਛੱਡਿਆ, ਕਿਤੇ ਨਾ ਕਿਤੇ ਅੱਜ ਉਹ ਗੱਲਾਂ ਫੇਰ ਤਾਜ਼ੀਆਂ ਕਰ ਦਿੱਤੀਆਂ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਵੀ ਕੁਝ ਗੀਤ ਨੂੰ ਲੈ ਕੇ ਗੱਲਾਂ ਕਹੀਆਂ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਜਿਹੜੀਆਂ ਗੀਤ ਦੇ ਵਿੱਚ ਲਾਈਨਾਂ ਨੇ ਉਹ ਬਹੁਤ ਹੀ ਜ਼ਿਆਦਾ ਅਸਰ ਕਰਦੀਆਂ ਨੇ। ਲਿਖਿਆ ਕੀ ਹੈ? ਡੋਪ ਬਨ ਬਨ ਕੇ ਸੜਕਾਂ ਤੇ ਘੁੰਮ, it's 410 baby, ਇਹ ਆ ਡੀਲਰਾਂ ਦਾ ਟਾਈਮ, ਸਟਾਪ ਸਾਈਨ ਤੇ ਵੀ ਗੱਡੀ ਹੁੰਦੀ ਨਹੀਂ ਸਟਾਪ, ਲਾਇਸੈਂਸ ਪਲੇਟ ਦੇਖ ਲੁਕਦੇ ਨੇ ਓਪ। ਓਪ ਦਾ ਮਤਲਬ ਓਪੋਜੀਸ਼ਨ ਵਾਲੇ। ਸਿੱਧੂ ਮੂਸੇਵਾਲੇ ਨੇ ਗੱਲਾਂ ਵੀ ਕੁਝ ਅਸਰਦਾਰ ਕਹਿਣੀਆਂ ਹੁੰਦੀਆਂ ਤੇ ਹਰ ਵਾਰ ਕਈਆਂ ਦੇ ਮਿਰਚਾਂ ਲੜ ਜਾਂਦੀਆਂ ਅਜਿਹੇ ਗੀਤ ਦੇ ਨਾਲ। ਤੇ ਸਿਵਿਆਂ ਚੋਂ ਧੱਕ ਪਾਉਂਦਾ ਝੋਟਾ ਅੱਜ ਫੇਰ ਆਪਣੇ ਗੀਤ ਦੇ ਨਾਲ ਬਿਲਬੋਰਡ ਤੇ ਆ ਜਾਏਗਾ ਤੇ ਬਿਲਬੋਰਡ ਤੇ ਆਏਗਾ ਸਿੱਧੂ ਮੂਸੇਵਾਲੇ ਦਾ ਨਵਾਂ ਗੀਤ। ਸਿੱਧੂ ਮੂਸੇਵਾਲੇ ਦੇ ਪਿਤਾ ਨੇ ਕਿਹਾ ਕਿ ਇਸੇ ਤਰ੍ਹਾਂ ਅਸੀਂ ਗੀਤ ਹੋਰ ਵੀ ਸਿੱਧੂ ਦੇ ਪਏ ਨੇ, ਉਹ ਆਉਂਦੇ ਰਹਿਣਗੇ ਤੇ ਇਸੇ ਤਰ੍ਹਾਂ ਲੋਕ ਉਸ ਨੂੰ ਪਿਆਰ ਕਰਦੇ ਰਹਿਣਗੇ। ਸਿੱਧੂ ਸਦਾ ਸਦੀਵੀ ਲੈਜੈਂਡ ਹੋਇਆ, ਝੋਟਾ ਮੁੱਕਣਾ ਨਹੀਂ, ਕਿਉਂਕਿ ਕਈਆਂ ਨੇ ਸੋਚਿਆ ਸੀ ਕਿ ਝੋਟਾ ਮੁੱਕ ਜਾਣਾ ਸਿੱਧੂ ਮੂਸੇਵਾਲਾ, ਪਰ ਸਿੱਧੂ ਤਾਂ ਲੈਜੈਂਡ ਹੋਇਆ ਤੇ ਲੈਜੈਂਡ ਦੇ ਗੀਤ ਇਸੇ ਤਰ੍ਹਾਂ ਆਉਂਦੇ ਰਹਿਣਗੇ। ਕਿਵੇਂ ਲੱਗਿਆ ਤੁਹਾਨੂੰ ਇਹ ਨਵਾਂ ਗੀਤ, ਉਹ ਕਮੈਂਟ ਕਰਕੇ ਜਰੂਰ ਦੱਸਿਓ ਦੋਸਤੋ, ਤੇ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤਾਂ ਜੋ ਉਹਨਾਂ ਲੋਕਾਂ ਤੱਕ ਪਹੁੰਚੇ ਜਿਨ੍ਹਾਂ ਨੇ ਸੋਚਿਆ ਸੀ ਕਿ ਸਿੱਧੂ ਮੁੱਕ ਗਿਆ, ਪਰ ਸਿੱਧੂ ਤਾਂ ਲੈਜੈਂਡ ਹੋਇਆਗਾ ਝੋਟਾ ਤੇ ਇਸੇ ਤਰ੍ਹਾਂ ਬਰਕਰਾਰ ਰਹੂਗਾ, ਸਿਵਿਆਂ ਚੋਂ ਧੱਕ ਪਾਉਂਦਾ ਰਹੂਗਾ। ਹੋਰ ਵੀ ਸਿੱਧੂ ਦੇ ਗੀਤ ਜਿਹੜੇ ਨੇ ਉਹ ਲਿਖੇ ਪਏ ਨੇ। ਸਿੱਧੂ ਦੇ ਪਿਤਾ ਨੇ ਇਹ ਵੀ ਕਿਹਾ ਕਿ ਦਿਨ ਬ ਦਿਨ ਅਸੀਂ ਨਵੇਂ ਗੀਤ ਸਿੱਧੂ ਦੇ ਲਿਆਉਂਦੇ ਰਹਾਂਗੇ, ਮਾਰਕੀਟ ਦੇ ਵਿੱਚ ਸਿੱਧੂ ਦੇ ਗੀਤ ਆਉਂਦੇ ਰਹਿਣਗੇ ਤੇ ਧੱਕ ਪਾਉਂਦੇ ਰਹਿਣਗੇ। ਸਿੱਧੂ ਦੇ ਅਣਖਾਂ ਵਾਲੇ ਗੀਤ ਅੱਜ ਫੇਰ ਉਹੀ ਗੱਲ ਜਿਹੜੀ ਆ ਨਵੀਂ ਹੋਈ ਹੈ ਤੇ ਸੁਣਨ ਨੂੰ ਕੀ ਮਿਲਿਆ ਅਣਖਾਂ ਦੀ ਗੱਲ। ਵੀਡੀਓ ਨੂੰ ਦੱਬ ਕੇ ਕਰਿਓ ਸ਼ੇਅਰ ਤੇ ਸਿੱਧੂ ਦੇ ਪਿਤਾ ਨੇ ਕੀ ਕਿਹਾ ਸੁਣ।
ਉਹ ਗੀਤ ਸ਼ੁਭਦੀਪ ਦੀ ਕਲੈਬ ਸੀਗੀ ਸੰਨੀ ਮਾਲਟਨ ਦੇ ਨਾਲ, ਤਾਂ ਉਹ ਅੱਜ ਰਿਲੀਜ਼ ਹੋ ਰਿਹਾ ਹੈ। ਅੱਛਾ ਗੀਤ ਹੈ, ਤੁਹਾਡਾ ਖੂਬ ਮਨੋਰੰਜਨ ਕਰੂਗਾ ਸਾਰੀ ਆਡੀਅੰਸ ਦਾ ਤੇ ਲੋਕਾਂ ਨੂੰ ਬੜੀ ਬੇਸਬਰੀ ਨਾਲ ਉਹਦੀ ਉਡੀਕ ਵੀ ਹੈ।
ਇੱਕ।